ਆਹ ਦੇਖੋ ਬਾਬੇ, ਸ਼ੂਟ ਹੋ ਰਿਹਾ ਬਾਬੇ। ਹੁਣ ਬਾਈ ਹੋਣੀ ਕੈਮਰੇ ਲਈ ਖੜੇ ਨੇ। ਇੱਕ ਨੰਬਰ ਲੋਕੇਸ਼ਨ ਆ ਬਈ, ਆਪਾਂ ਦੇਖ ਸਕਦੇ ਹਾਂ ਕੀ ਹਿਸਾਬ ਕਿਤਾਬ ਆ। ਆਪਣਾ ਸ਼ਾਹਿਦ ਬਾਈ ਬਾਬੇ ਪਹੁੰਚੇ ਹੋਏ ਨੇ, ਦੁਬਾਰਾ ਫੇਰ ਮੁਬਾਰਕਾਂ ਬਾਈ ਨੂੰ ਬਹੁਤ ਬਹੁਤ। ਬਾਬਾ ਸ਼ੋਕ ਬੈਠਾ ਭਰਾ ਆਪਣਾ ਕੰਦਾ ਬਾਬੇ ਤੇ ਬਾਬੇ ਸਾਧੂ ਕਹਿੰਦੇ ਦਲੇਰ ਗੜੀ ਆ ਬਾਬੇ, ਬਦਮਾਸ਼ਾਂ ਵਿੱਚ ਖੜਾ ਹੋਇਆ। ਬਹੁਤ ਵਧੀਆ ਮਾਹੌਲ ਆ। ਆਹ ਦੇਖੋ ਬਾਬੇ, ਬਾਈ ਐਕਸ਼ਨ ਦਿਖਾ ਰਿਹਾ ਬਾਬੇ ਵੀ ਐਂ ਐਕਸ਼ਨ ਹੋਊਗਾ। ਬਾਬੇ ਸਾਧੂ ਖੜਾ ਯਾਰ ਆਪਣਾ ਦਲੇਰ ਗੜੀ ਆ, ਕਹਿੰਦੇ ਇੱਕ ਨੰਬਰ ਮਾਹੌਲ ਹੋਇਆ ਪਿਆ। ਲਓ ਬਾਬੇ, ਉਹ ਕਹਿੰਦੇ ਪਿੰਡੋਂ ਮੁੰਡੇ ਕੌਣ ਪਹੁੰਚਿਆ? ਕਹਿੰਦੇ ਚਾਂਦੀ ਤੇ ਬਾਬੇ ਸਨੀ ਪਹੁੰਚਿਆ। ਬਾਬੇ ਸਨੀ ਬਾਈ ਨੇ ਚਿੱਤ ਖੁਸ਼ ਕਰਤਾ। ਬਾਬੇ ਸਨੀ ਬਾਈ, ਕੀ ਹਾਲ ਚਾਲ ਆ? ਕਾਇਮ ਨੇ ਸਿਹਤਾਂ?
ਬਹੁਤ ਵਧੀਆ। ਅੱਜ ਤੁਹਾਨੂੰ ਮੈਨੂੰ ਇਹਨਾਂ ਬਾਈਆਂ
ਤੇ ਬਾਕੀ ਬਾਬੇ ਬਾਈ ਨੇ ਚਿੱਤ ਖੁਸ਼ ਕਰਤਾ, ਰੱਖੜੀ ਆ ਰਹੇ ਆ, ਬਾਈ ਆਪਦੀ ਮੰਮੀ ਲਈ ਗਿਫਟ ਲੈ ਕੇ ਆਇਆ ਤੇ ਗਿਫਟ ਚੈੱਕ ਕਰੋ, ਮਾਤਾ ਲਈ ਬਾਬੇ ਝਾਂਜਰਾਂ ਲੈ ਕੇ ਆਇਆ ਬਾਬੇ, ਪੁੱਤ ਦੀ ਕਮਾਈ।
ਬਾਬੇ, ਕਿਸੇ ਟਾਈਮ ਮੇਰੇ ਤੇ ਹਾਲਾਤ ਬਹੁਤ ਮਾੜੇ ਸੀ ਤੇ ਮੈਂ ਉਹ ਟਾਈਮ ਝਾਂਜਰਾਂ ਆਪਦੀ ਮਾਂ ਦੀਆਂ ਖੁਦ ਵੇਚੀਆਂ ਸੀ। ਹੁਣ ਆਪਦੀਆਂ ਮਾਂ ਦੀਆਂ ਝਾਂਜਰਾਂ ਬਣਾਈਆਂ ਨੇ। ਦੂਆ ਬਹੁਤ ਕੁਝ ਬਣੂਗਾ ਬਾਬੇ, ਬਣੇ ਰਹੋ, ਕੋਈ ਚੱਕਰ ਨਹੀਂ, ਕੱਲੀ ਕੱਲੀ ਚੀਜ਼ ਦਿਖਾਵਾਂਗੇ। ਬਾਕੀ ਦੇਖੋ ਹੁਣੀ ਸਾਡੇ ਨਾਲ ਨੇ। ਹੁਣ ਥੋੜੇ ਟਾਈਮ ਅਸੀਂ ਵੇਟ ਕਰਕੇ ਦੁਬਾਰੇ ਤੁਹਾਨੂੰ ਮਿਲਦੇ ਆਂ। ਲਵ you.
ਅਰੇ ਕਿੱਥੇ ਪਹੁੰਚ ਚੁੱਕੇ ਆ ਬਾਬੇ? ਉਹ ਕਹਿੰਦੇ ਚੈੱਕ ਕਰੋ, ਕਹਿੰਦੇ ਸ਼ੀਸ਼ ਮਹਿਲ ਮਲੇਰਕੋਟਲੇ ਪਹੁੰਚ ਚੁੱਕੇ ਆ ਬਾਬਾ। ਆਪਣੇ ਯਾਰ ਬੇਲੀ ਸਾਰੇ ਇਕੱਠੇ ਹੋਏ ਨੇ ਬਾਬੇ। ਉਹ ਕਹਿੰਦੇ ਇਹ ਓਕੇ ਰਿਪੋਰਟਾਂ ਨੇ ਬੰਦਿਆਂ ਦੀਆਂ। ਅੱਲਾ ਹਬੀਬੀ, ਬਾਈ ਹੁਣੀ ਹੁੱਕਾ ਪੀ ਰਹੇ ਰਹਿਣ ਦਾ ਬਾਬਾ, ਇੱਕ ਨੰਬਰ ਮਾਹੌਲ ਕੀਤਾ ਬਾਈ। ਬਾਕੀ ਤੁਸੀਂ ਲੋਕੇਸ਼ਨ ਚੈੱਕ ਕਰੋ, ਦੇਖੋ ਬਾਬਾ, ਇੱਕ ਨੰਬਰ ਆਇਆ ਨਾ। ਆ ਬਾਈ ਗਿਆਨੀ ਵੀਰ ਹੁਣੀ ਖੜੇ ਆਪਣੇ ਜਰਸੀਆਂ ਲਈ ਬਾਬੇ, ਸਿਰੇ ਕੀਤਾ ਪਿਆ ਕੰਮ। ਤੁਸੀਂ ਬਾਬਾ ਹਰਿਆ ਭਰਿਆ ਮਾਹੌਲ ਦੇਖ ਸਕਦੇ ਹੋ, ਮਲੇਰਕੋਟਲਾ ਸ਼ੀਸ਼ ਮਹਿਲ ਬਾਬੇ, ਐਨ ਬਾਬੇ ਜ਼ਹਿਰ ਮਾਹੌਲ ਆ ਪੂਰਾ। ਬਾਬੇ ਜੀਪਾਂ ਤੇ ਬਹਿ ਕੇ ਕਹਿੰਦੇ ਕਰਦੇ ਨੇ ਗੱਲਾਂ ਬਾਬਾ, ਲੰਡੀਆਂ ਨੇ ਹੁੰਦੀਆਂ ਨੇ, ਫਿਰਦੇ ਨੇ ਗੱਲਾਂ ਬਾਬਾ, ਵੱਡੀਆਂ ਗੱਲਾਂ ਹੋਈਆਂ ਪਈਆਂ ਨੇ ਸਨੀ ਇੰਡਸਟਰੀ
ਬਾਬੇ, ਇੱਕ ਗੱਲ ਤੁਹਾਨੂੰ ਦੱਸ ਰਿਹਾ ਬਾਈ, ਬਹੁਤ ਵੱਡੇ ਪੱਧਰ ਤੇ ਬਲੌਗ ਬਣਾਉਂਦਾ। ਵੱਧ ਤੋਂ ਵੱਧ ਬਾਈ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਬਾਬਿਓ। ਇਹ ਜਿਹੜਾ ਬਾਬੇ ਮੇਰਾ ਯਾਰ ਆ ਨਾ, ਇਹ ਬਾਬੇ ਵਿਲਨ ਦਾ ਰੋਲ ਕਰਦਾ। ਜਿਹੜੇ ਵੀ ਕਿਸੇ ਭੈਣ ਭਰਾ ਨੇ ਵਿਲਨ ਦੇ ਰੋਲ 'ਚ ਲੈਣਾ ਹੋਇਆ, ਸਾਡੇ ਮਿੱਤਰ ਨੂੰ ਜ਼ਰੂਰ ਲਿਓ।
ਹਾਂ, ਬਾਈ ਆਪਣਾ ਗਿਆਨੀ ਨੂੰ ਵੀ ਸਪੋਰਟ ਕਰੋ ਬਾਈ।
ਕਹਿੰਦੇ ਇਧਰਲੀ ਸਾਈਡ ਗਿਆਨੀ ਵੀ ਕਹਿੰਦੇ ਉਤਲੇ ਲੈਵਲ ਦੀ ਗੱਲਬਾਤ ਹੋ ਗਈ। ਮਾਝਾ ਭਾਊ ਕਹਿੰਦੇ ਨੇ ਗੱਭਰੂ ਨੂੰ, ਮਾਝਾ ਭਾਊ। ਬਾਬਿਓ, ਕਿਵੇਂ ਆ ਬਾਬਿਓ?
ਵਧੀਆ ਵੀਰ।
ਵਧੀਆ। ਮੁੱਛਾਂ ਕੁੰਡੀਆਂ ਐ, ਮੁੱਛਾਂ ਕੁੰਡੀਆਂ।
ਬਾਬੇ ਬਹੁਤ ਵੱਡੀਆਂ ਗੱਲਾਂ ਬਾਤਾਂ ਕਰਦੇ ਆ ਬਾਬਾ ਬੰਦੇ ਨੇ, ਭਰਾ ਆਪਣੇ ਖੜੇ ਆ ਸਾਰੇ ਯਾਰ ਬੇਲੀ ਮਿੱਤਰ ਬਾਬੇ, ਖੂਨ ਦਾ ਸੰਬੰਧ ਆ ਯਾਰਾਂ ਨਾਲ ਬਾਬੇ। ਕਹਿੰਦੇ ਬਾਈ ਹੁਣੀ ਮਾਝੇ ਤੋਂ ਪਹੁੰਚੇ ਆ, ਬਾਕੀ ਕਹਿੰਦੇ ਬਾਬੇ ਸਾਰੇ ਮਾਲਵੇ ਦੁਆਬੇ ਵਾਲੇ ਵੀ ਸਾਰੇ ਮਿਕਸ ਹੋਏ ਹੋਏ ਨੇ। ਦੇਖੋ ਬਾਬੇ, ਸ਼ੀਸ਼ ਮਹਿਲ ਦੇ ਅੰਦਰਲਾ ਰਿਵਿਊ ਤੁਸੀਂ ਚੈੱਕ ਕਰ ਸਕਦੇ ਹੋ ਬਾਬੇ, ਕਿਹੋ ਜਿਹਾ ਮਲੇਰਕੋਟਲੇ ਬਾਬੇ ਕਿਸ ਟਾਈਮ ਇੱਥੇ ਰਿਆਸਤ ਦੇ ਵਿੱਚ ਬਾਬੇ ਰਾਜੇ ਰਾਣੀਆਂ ਐਸ਼ਾਂ ਕਰਦੀਆਂ ਹੋਣਗੀਆਂ। ਅੱਜ ਦੇ ਬਾਬੇ ਖੰਡਰ ਹੋ ਚੁੱਕਿਆ ਸਾਰਾ ਕੁਝ ਬਾਬੇ, ਤੁਸੀਂ ਚੈੱਕ ਕਰ ਸਕਦੇ ਹੋ, ਕੁਝ ਵੀ ਨਹੀਂ ਬਾਬੇ ਰਿਹਾ ਇਹ ਚੀਜ਼ ਦਾ, ਜਮਾਂ ਹੀ ਬਾਬੇ ਖੰਡਰ ਹੋ ਚੁੱਕਿਆ ਆ। ਬਾਈ ਬਾਬੇ ਸ਼ੂਟ ਕਰਨਗੇ, ਦੁਬਾਰਾ ਦੇਖਦੇ ਆ ਕੀ ਬਣਦਾ। ਵਧੀਆ ਮਾਹੌਲ ਆ ਬਈ, ਇੱਕ ਨੰਬਰ। ਲਓ ਬਾਬੇ, ਬਾਹਰੇ ਸ਼ੂਟ ਚੱਲ ਰਿਹਾ ਬਾਬੇ ਉਹ ਹਵੇਲੀ ਦੇ। ਤੁਸੀਂ ਹਵੇਲੀ ਦੇਖ ਸਕਦੇ ਹੋ, ਕਿੰਨਾ ਬਾਬੇ ਇਕੱਠ ਆ। ਬਾਬੇ ਆਰਟਿਸਟ ਫਿਰਦਾ ਬਾਬੇ, ਕਬੂਤਰ ਫਿਰਦਾ ਦੇਖੋ ਪੂਰਾ ਬਾਬੇ, ਐਨ ਸਿਰੇ ਵਾਲਾ ਕੰਮ ਕੀਤਾ ਹੋਇਆ। ਆਪਣਾ ਬਾਬੇ ਪਾਬਲੋ ਬਾਈ ਬੈਠਾ ਬਾਬੇ ਸਾਹਮਣੇ, ਤੁਸੀਂ ਦੇਖ ਸਕਦੇ ਹੋਗੇ।
ਓਕੇ ਦੀ ਰਿਪੋਰਟ ਕੰਮ ਆ ਬਾਬੇ, ਉਹ ਦਿਖਾਉਣਾ ਹੁਣ ਬਾਬੇ ਕੀ ਬਣਦਾ ਬਾਬੇ ਖੜਿਆ। ਦੇਖੋ ਬਾਬੇ, ਸ਼ਾਟ ਚੱਲ ਰਿਹਾ। ਬਾਈ ਕੰਟਰੋਵਰਸੀ ਕਰ ਰਿਹਾ ਬਾਬਾ ਆਂਟੀਆਂ ਨਾਲ, ਤੇ ਮਾਡਲ ਬਾਬੇ ਪੁੱਛ ਰਹੀ ਆ ਵੀ ਲੜਾਈ ਪਊ ਇੱਥੇ। ਬਾਬੇ ਕੁੜੀਆਂ ਕਿਤਨੇ ਖੜੇ ਨੇ, ਦੇਖੋ ਤੁਸੀਂ, ਬਾਈ ਵੀ ਵਲੌਗ ਸ਼ੂਟ ਕਰ ਰਿਹਾ ਬੰਦਾ। ਬੰਦੇ ਮੋਹਾਲੀ ਹੋਣੀ ਖੜੇ ਨੇ ਬਾਬੇ, ਚੈੱਕ ਕਰੋ ਸਾਈਡ ਤੇ ਬਾਬੇ, ਲੜ ਪਏ ਬੰਦੇ ਬਾਬੇ, ਲੜ ਪਏ।
आंटी को बैठाना चेयर पे, उस पे चारपाई पे भी कोई नहीं बैठो।
ਉਹ ਦੇਖੋ ਬਾਬੇ, ਕੈਮਰਾ ਸ਼ੂਟ ਹੋ ਰਿਹਾ।
हो जाएगा सब ठीक। बोलो कि हाँ, सब ठीक हो जाएगा। हाँ, आप ऐसे रिएक्शन दो, सामने देखो, बोलो कि अरे, ये सब बोलो।
ਲਓ ਦੇਖੋ ਬਾਬੇ, ਪੂਰਾ ਐਨ ਸਿਰੇ ਮਾਹੌਲ ਹੋਇਆ ਪਿਆ, ਰੰਗ ਪੂਰੇ ਐਨ ਤੀਆਂ ਲੱਗੀਆਂ ਪਈਆਂ ਨੇ ਬਾਬੇ, ਮਾਡਲ ਬੈਠੀ ਸਾਹਮਣੇ, ਦਰਸ਼ਨ ਕਰ ਸਕਦੇ ਹੋ। ਤੇ ਭਰਾ ਬੈਠੇ ਬਾਬੇ ਆਪਣੇ ਸਾਰੇ ਤਿਆਰ ਬਰ ਤਿਆਰ ਨੇ ਬਾਬੇ, ਸੈੱਟ ਲੱਗਿਆ ਹੋਇਆ ਪੂਰਾ ਵਧੀਆ ਬਾਬੇ, ਕਮਰ ਮਾਹੌਲ। ਉਧਰ ਵੀ ਦੇਖੋ ਦੁਨੀਆਦਾਰੀ ਬੈਠੀ, ਪੂਰਾ ਇਕੱਠ ਬਾਠਾ, ਬਾਈ ਹੁਣੀ ਬੈਠੇ ਨੇ ਸਾਰੇ ਜਣੇ। ਕਰਦਾ ਬਾਬਾ ਅਗਲੀ ਗੱਲਬਾਤ ਮੋਟਰ ਤੇ।
ਸਾਈਡ ਹੋ ਜਾਓ ਸਾਰੇ। ਸਾੜੀ।
ਆ ਦੇਖੋ ਬਾਬੇ, ਸ਼ੂਟ ਚੱਲ ਰਿਹਾ।
ਸਾੜੀ, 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 ਸਾੜੀ।
ਬਾਬੇ ਐਕਸ਼ਨ ਹੋਊ ਦੇਖੋ ਬਾਬੇ, ਦੇਖੋ ਕੁੜੀ ਬਾਬੇ ਮੁੰਡੇ ਨੂੰ ਮਾਰੂਗੀ, ਦੇਖੋ ਬਾਬੇ, ਚੈੱਕ ਕਰੋ। ਦੇਖੋ ਬਾਬੇ, ਕਿਆ ਬਾਤ ਹੈ।
ਚਲੋ।
ਇਹ ਆ ਬਾਬੇ ਸੁੱਖਾ ਕਹਿੰਦੇ ਸਾਡਾ। ਉਹ ਤੁਹਾਡੀ, ਉਹ ਤੁਹਾਡੀ।
ਘਬਰਾਓ, ਪਿੱਛੇ ਖੜੇ ਹੋਏ, ਘਬਰਾਓ, ਹੱਸਣਾ ਨਹੀਂ ਹੈ, ਘਬਰਾਓ, ਪਿੱਛੇ ਖੜੇ ਹੋਏ।
ਉਹ ਤੁਹਾਡੀ ਭੈਣ ਨੂੰ। ਲਓ ਬਾਬਾ।